ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੇ ਸੁਨੱਖੇ ਤਿੰਨ ਨਗ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਦੋ ਨੀਲੀ ਰਾਵੀ ਦੀਆਂ ਝੋਟੀਆਂ ਬਾਈ ਜੀ ਬੰਨ ਵਾਲੀਆਂ, ਇੱਕ ਸੂਈ ਸਵਾਈ ਤੋਕੜ ਝੋਟੀ ਬਾਈ ਜੀ ਦੂਜਾ ਸੂਆ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਨੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਣਾ ਜੀ, ਪਿੰਡ ਬਰਗਾੜੀ ਜੀ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ, ਕਿੰਨੇ ਨਗ ਅੱਜ ਆਪਣੇ ਕੋਲੇ ਵੇਖਣ ਤੇ ਚੱਲਾਂਗੇ?
ਤਿੰਨ ਨਗ ਆ ਜੀ।
ਲਓ ਦੋਸਤੋ, ਬਾਈ ਜੀ ਉਹਨਾਂ ਕੋਲੇ ਤਿੰਨ ਨਗ ਆ। ਵਪਾਰ ਲੈਣ ਦਾ ਬਾਈ ਜੀ ਉਹਨਾਂ ਦਾ ਕੰਮ ਆ। ਰੂਟੀਨ 'ਚ ਹੀ ਇਸ ਘਰੋਂ ਵੀਡੀਓ ਪੈਂਦੀਆਂ ਰਹਿੰਦੀਆਂ, ਰੂਟੀਨ 'ਚ ਇਸ ਘਰੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਬਾਈ ਜੀ। ਤੇ ਬਾਈ ਜੀ, ਕੀ ਡਿਟੇਲ ਹੈ ਜੀ ਝੋਟੀ ਦੀ ਪਹਿਲਾ ਨੰਬਰ ਦੀ?
ਇਹਦਾ ਪੈਂਤੀ ਹਜ਼ਾਰ ਮੁੱਲ ਜੀ।
ਪੈਂਤੀ ਹਜ਼ਾਰ ਮੁੱਲ ਆ। ਕਿੰਨੀ ਉਮਰ ਆ ਜੀ ਇਹਦੀ?
ਇਹ ਹੈਗੀ ਤੀਹਾਂ ਮਹੀਨੇ ਦੀ।
ਤੇਈ ਮਹੀਨੇ ਦੀ।
ਹਾਂ, ਮੂੰਹ ਖੀਰੀ ਹੈ।
ਤੇਈ ਮਹੀਨੇ ਦੋਸਤੋ ਦੀ ਉਮਰ ਆ, ਮੂੰਹ ਤੋਂ ਖੀਰੀ ਆ, ਨੀਲੀ ਰਾਵੀ ਦੀ ਕੱਟੀ ਆ। ਆ ਚੈੱਕ ਕਰ ਲਓ ਦੋਸਤੋ, ਸਿੰਗਾਂ ਸੁੰਗਾਂ ਦੀ, ਮੂੰਹ ਮੱਥੇ ਦੀ ਬਹੁਤ ਸੋਹਣੀ ਆ। ਆ ਵੇਖੋ ਜੀ, ਸਿੰਗ ਗੋਲ ਆ, ਕੱਦ ਕਾਠ ਵਾਲੀ ਝੋਟੀ ਆ, ਤੇਈ ਮਹੀਨੇ ਉਮਰ ਆ, ਬੰਦ ਦੇ ਆਰੇ ਆ। ਜੇ ਕਿਸੇ ਬਾਈ ਦੇ ਪਸੰਦ ਵੀਰ ਦੇ ਹੋਵੇ, ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਥਣ ਲੇਵਾ ਨੇੜ ਤੋਂ ਕਰਮ ਵਾਲੀ ਦਾ ਤੁਹਾਨੂੰ ਚੈੱਕ ਕਰਾਉਣੇ ਆ ਜੀ। ਆਹ ਵੇਖੋ, ਚਾਰ ਹੀ ਥਣ ਆ ਜੀ, ਪੂਰੇ ਗੈਪ 'ਚ ਲੱਗਿਆ ਜੀ, ਮੋਟੇ ਮੋਟੇ ਸੋਹਣੇ ਥਣ ਆ ਜੀ। ਠੀਕ ਆ ਜੀ, ਖੜੀ ਰਹਿਣ ਦਿਓ ਜੀ। ਤੇ ਆਹ ਦੂਜਾ ਨੰਬਰ ਜੀ, ਦੂਜਾ ਨੰਬਰ ਝੋਟੀ ਚੈੱਕ ਕਰੋ ਜੀ।
ਇਹ ਇੱਕ ਮਹੀਨੇ ਦੀ ਹੈ।
ਇਹਦੀ ਇੱਕੀ ਮਹੀਨੇ ਉਮਰ ਆ ਜੀ।
ਹਾਂਜੀ।
ਤਾਂ ਦੋਸਤੋ, ਇਹਦੀ ਇੱਕੀ ਮਹੀਨੇ ਉਮਰ ਆ। ਵਿਖਾ ਦੇ ਮੂੰਹ ਮੱਥਾ, ਵਿਖਾ ਦੇ ਕੋਈ ਨਹੀਂ, ਮੂੰਹ ਮੱਥਾ ਕਰਮ ਵਾਲੀ ਦਾ ਚੈੱਕ ਕਰੋ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਸਿੰਗ ਕੁੰਡਾ ਗੋਲ ਆ, ਪਿੱਠ ਪੁੜਾ ਚੱਕਵਾਂ, ਪੂਰੇ ਭਰਵੇਂ ਸਰੀਰ ਦੀ ਆ। ਇੱਕੀ ਮਹੀਨੇ ਬਾਈ ਜੀ ਉਮਰ ਦੱਸਦਾ। ਮੋਟਾ ਮੋਟਾ ਥਣ ਆ ਦੋਸਤੋ, ਚੈੱਕ ਕਰ ਲਓ। ਚਾਰ ਹੀ ਥਣ ਆ ਜੀ, ਕੋਈ ਫੋੜ ਨਹੀਂ, ਛਾਂਗ ਨਹੀਂ ਜੀ, ਚਾਰੇ ਪੂਰੇ ਗੈਪ 'ਚ ਲੱਗੇ ਆ ਜੀ। ਪਿੱਠ ਪੁੜਾ ਦੀ ਬਹੁਤ ਸੋਹਣੀ ਆ। ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਇਹਦੇ ਮੁੱਲ ਪੈਂਤੀ ਹਜ਼ਾਰ ਹੈ।
ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਹੀ ਉਹਦਾ, ਪੈਂਤੀ ਹਜ਼ਾਰ ਉਹਦਾ ਜੀ।
ਹਾਂ, ਹਾਂਜੀ।
ਤੇ ਜੇ ਬਾਈ ਜੀ ਕੋਈ ਜੋੜੀ ਇਕੱਠੀ ਲੈਣ ਵਾਲਾ ਹੋਵੇ?
ਜੋੜੀ ਆਪਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਜੋੜੀ ਇਕੱਠੀ ਦੋਸਤੋ ਪੈਂਹਠ ਹਜ਼ਾਰ ਰੁਪਏ ਦੀ, ਕੱਲੀ ਕੱਲੀ ਦਾ ਮੁੱਲ ਪੈਂਤੀ ਪੈਂਤੀ ਹਜ਼ਾਰ ਰੁਪਈਆ। ਤੇ ਬਾਕੀ ਕੋਈ ਮੌਕੇ ਤੇ ਮਾਣ ਤਾਣ
ਹਾਂ, ਪੈਂਹਠ ਚੋਂ ਮਾਣ ਕਰ ਦਾਂਗੇ, ਛੋਟ ਖੁੱਲੀ ਕਰ ਦਾਂਗੇ।
ਛੋਟ ਛੱਪਾ ਕਰ ਦੋਗੇ? ਹਾਂਜੀ, ਪੈਂਹਠ ਦੇ ਵਿੱਚ ਦੋਸਤੋ ਜੇ ਕੋਈ ਸ਼ੋ ਲੈਂਦਾ ਹੋਇਆ ਤੇ ਛੋਟ ਛੱਪਾ ਬਾਈ ਜੀਆਂ ਦੇ ਖੁੱਲਾ ਕਰਦਾ। ਕੱਟੀਆਂ ਬਹੁਤ ਸੋਹਣੀਆਂ, ਜੇ ਕਿਸੇ ਵੀਰ ਦੇ ਪਸੰਦ ਆਉਣ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਜੀ। ਆ ਤੀਜਾ ਨੰਬਰ ਜੀ, ਆ ਤੀਜਾ ਨੰਬਰ ਝੋਟੀ ਦੋਸਤੋ, ਤੋਕੜ ਸੂਈ ਵੀ, ਤੇ ਗੱਲਬਾਤ ਬਾਈ ਹੁਣ ਕਰਦੇ। ਬਾਈ ਜੀ, ਇਹਦੀ ਕੀ ਡਿਟੇਲ ਆ?
ਇਹਦਾ ਮੁੱਲ ਸੱਤਰ ਹਜ਼ਾਰ ਹੈ ਜੀ, ਪੈਂਹਠ ਹਜ਼ਾਰ ਦੀ ਛੱਡ ਦਾਂਗੇ।
ਹਾਂਜੀ, ਮੁੱਲ ਸੱਤਰ ਹਜ਼ਾਰ ਆ, ਪੈਂਹਠ ਹਜ਼ਾਰ ਦੀ ਛੱਡ ਦੋਗੇ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਇਹਨੂੰ ਤਿੰਨ ਮਹੀਨੇ ਹੋਏ ਸੂਈ ਨੂੰ।
ਤਿੰਨ ਮਹੀਨੇ ਹੋ ਗਏ। ਦੁੱਧ ਕਿੰਨਾ ਬਾਈ ਜੀ?
ਦੁੱਧ ਅੱਠ ਕਿਲੋ ਡੱਬੇ ਮਾਰਨ ਭਲਾ ਚਾਰ ਟਾਈਮ ਚੋ ਕੇ ਲੈ ਜਾਓ।
ਅੱਠ ਲੀਟਰ ਡੱਬੇ ਮਾਰਵਾ, ਜੋ ਕਿ ਦੋ ਡੰਗ ਤਿੰਨ ਡੰਗ ਚੋਣ ਆ ਜੇ, ਭਾਵੇਂ ਪੰਜ ਡੰਗ ਚੋਲੇ।
ਹਾਂ, ਭਲਾ ਭਲਾ ਪੰਜ ਡੰਗ ਚੋਲੀ। ਹਾਂਜੀ,
ਤਾਂ ਦੋਸਤੋ ਬਾਈ ਜੀ ਇਹਦਾ ਪੰਜ ਡੰਗ ਚੋਲੇ ਭਲਾ।
ਸੀਲ ਠੰਡੀ ਬਹੁਤ ਆ।
ਚਵਾਈ ਚੂਈ ਦੀ ਬਾਈ ਸੀਲ ਠੰਡੀ ਆ।
ਆਪਣਾ ਕੱਟੇ ਚੋਲਾ ਭਲਾ ਊਂ ਚੋਲਾ, ਸੀਲ ਠੰਡੀ ਪੂਰੀ। ਲਓ ਜੀ,
ਲੈ ਬਾਈ ਸੀਲ ਸਾਊ ਝੋਟੀ ਆ।
ਲੈ
ਬਾਈ ਜੀ ਹੋਣੀ ਕਹਿੰਦੇ ਭਲਾ। ਲੈ ਬਾਈ ਵਾਕਈ ਕਮਾਲ ਆ ਬਾਈ ਜੀ, ਐ ਕੋਈ ਮੱਝ ਨਹੀਂ ਬਹਿਣ ਦਿੰਦੀ, ਵਾਕਈ ਸਹੀ ਆ।
ਧਾਰਾ ਮਾਰ ਕੇ
ਮਾਰ ਦੋ ਬਾਈ, ਦੋ ਦੋ ਮਾਰ ਦੋ। ਲਓ ਬਾਈ ਜੀ ਧਾਰਾ ਵੀ ਚੈੱਕ ਕਰ ਲਓ ਬਾਈ ਜੀ ਹੁਣੀ ਧਾਰਾ ਵੀ ਮਾਰ ਲੱਗ ਗਿਆ। ਦੂਜੇ ਥਾਂ ਚੋਂ ਹੀ ਮਾਰੋ ਜੀ। ਠੀਕ ਆ ਬਾਈ ਜੀ। ਲੈ ਬਾਈ ਭੂਰ ਨਹੀਂ ਛੱਟਣੀ, ਤੀਜੇ ਚੋਂ ਹੀ ਮਾਰੋ ਜੀ। ਤੀਜੇ ਥਾਂ ਚੋਂ ਵੀ ਦੋਸਤੋ ਮਾਰ ਲਓ ਧਾਰਾ। ਮੋਬਾਈਲ ਤੋਂ ਕੈਮਰੇ ਤੋਂ ਡਰ ਗਈ ਝੋਟੀ, ਊਂ ਐ ਸੀਲ ਸਾਊ ਆ। ਮੈਂ ਕੈਮਰਾ ਮਾੜਾ ਜਿਹਾ ਤੁਹਾਨੂੰ ਧਾਰ ਵਿਖਾਉਣ ਮਾਰਾ ਨੇੜੇ ਕਰ ਬੈਠਾ ਸੀਗਾ।
ਇਹਦੀ ਮਾਰਦੇ ਅਗਲੇ ਦੀ
ਕੋਈ ਨਹੀਂ, ਹੱਥ ਮਾਰ ਕੇ ਫੇਰ ਬਹਿ। ਤੀਜੇ ਚੋਂ ਮਾਰਦੀ, ਚੌਥਾ ਰਹਿ ਗਿਆ, ਚੌਥਾ ਹੀ ਮਾਰ ਦਿਓ। ਕੋਈ ਨਹੀਂ, ਹੱਥ ਜਾ ਮਾਰ ਲਓ, ਹੱਥ ਜਾ ਮਾਰ ਕੇ ਨਾ। ਉਹ ਡਰ ਗਈ ਦੋਸਤੋ। ਲੈ ਬਾਈ ਜੀ ਚੌਥਾ ਦੇ ਵੀ ਸੀਲ ਸਾਊ ਝੋਟੀ ਆ। ਥੋੜਾ ਕੈਮਰੇ ਦਾ ਤੁਹਾਨੂੰ ਵੀ ਪਤਾ, ਹਰ ਇੱਕ ਪਸ਼ੂ ਡਰ ਡਰਾਈ ਜਾਂਦਾ ਜੀ ਕਿਸੇ ਦੇ ਪਸ਼ੂ।
ਟਾਈਮ ਤੇ ਚੋ ਕੇ ਲੈ ਜਾਈ ਅਗਲੇ।
ਕੈਮਰੇ ਵਾਲਾ ਬੰਦਾ ਟਾਈਮ ਤੋਂ ਟਾਈਮ ਬਾਈ ਜੀਆਂ ਦਾ ਦੋ ਟਾਈਮ ਚੋ ਕੇ ਲੈ ਜਾਓ। ਤੋਰ ਚਾਲ ਚੈੱਕ ਕਰਾ ਦਈਏ ਜੀ, ਖੋਲ ਕੇ ਵਿਖਾ ਦਿਓ ਮਾੜੀ ਜੀ। ਲੈ ਵੀ ਦੋਸਤੋ ਤੋਰਾ ਕਰਮ ਵਾਲੀ ਦਾ ਚੈੱਕ ਕਰਾਉਣੇ ਆ ਤੁਹਾਨੂੰ। ਫੇਸ ਕੁਆਲਿਟੀ ਦੀ ਝੋਟੀ ਸੋਹਣੀ ਆ, ਕੁੰਡੇ ਸਿੰਗ ਦੀ ਆ, ਖੁੱਲੇ ਥਣ ਲੇਵੇ ਦੀ ਆ। ਕਰੋ ਚੈੱਕ ਜੀ। ਲਓ ਜੀ ਤੋਰ ਚਾ ਚੈੱਕ ਕਰੋ ਕਰਮ ਵਾਲੀ ਦੀ, ਸੋਹਣੇ ਤੋਰੇ ਦੀ ਆ। ਥਣ ਲੇਵਾ ਪੂਰਾ ਖੁੱਲਾ, ਖੁੱਲੇ ਲੇਵੇ ਦੀ, ਥਣ ਚਾਰ ਹੀ ਆ ਬਾਈ, ਹੋਰ ਸ਼ਾਨ ਕੋਈ ਹੈ ਨਹੀਂਗੀ। ਮੋਟੇ ਮੋਟੇ ਥਣ ਆ, ਕਰ ਲਓ ਚੈੱਕ ਨੇੜ ਤੋਂ ਵੀ। ਲੈ ਚਲੋ ਜੀ। ਉਹ ਝੋਟੀ ਦੋਸਤੋ ਸੀਲ ਸਾਊਗਾ ਉਹ ਜੀ। ਲੈ ਠੀਕ ਆ ਜੀ, ਲੈ ਚਲੋ ਬਾਈ, ਲੈ ਚਲੋ। ਉਦੋਂ ਕੈਮਰਾ ਮਾੜਾ ਜਿਹਾ ਨੇੜੇ ਕਰ ਹਟ ਬੈਠਾ ਜੀ ਮੈਂ, ਤਾਂ ਥੋੜਾ ਜਿਹਾ ਝੋਟੀ ਹਿੱਲ ਗਈ। ਨਹੀਂ ਪਹਿਲਾਂ ਮੇਰੇ ਆਉਣ ਤੋਂ ਪਹਿਲਾਂ ਬਾਈ ਜੀ ਨੇ ਬਹਿ ਕੇ ਵੇਖਿਆ ਸੀਗਾ, ਆਂਦਾ ਅਸੀਂ ਬਹਿ ਜਾਂਦਾ ਹੇਠਾਂ। ਤੇ ਬਾਕੀ ਤੁਸੀਂ ਚੋ ਚਵਾ ਕੇ ਜਾਣੀ ਆ, ਤਸੱਲੀ ਕਰਕੇ ਜਾਣੀ ਆ ਬਾਈ ਜੀ। ਆਪਦੀ ਤਸੱਲੀ ਪਰਖ ਕਰਨ ਦਾ ਹੱਕ ਵੀ ਹੈਗਾ। ਤੁਸੀਂ ਬਾਈ ਜੀ ਪੈਸੇ ਲਾਉਣੇ ਆ ਝੋਟੀ ਤੇ। ਬਾਕੀ ਬਾਈ ਇਹਦਾ ਮੇਰੇ ਘਰ ਦਾ ਭਲਾ ਪੰਜ ਡੰਗ ਚੋਣ ਆ ਜੇ ਕੋਈ ਹੈ। ਬਾਈ ਜੀ ਦਾ ਵਪਾਰ ਦਾ ਕੰਮ ਆ। ਬਾਈ ਜੀ ਕੱਲ ਪਰਸੋਂ ਆਈ ਤੁਹਾਡੇ ਕੋਲੇ?
ਆ ਪਰਸੋਂ ਆਈ ਹੱਥ।
ਪਰਸੋਂ ਆ, ਪਰਸੋਂ ਦੱਸਿਆ ਸੀ, ਪਰਸੋਂ ਆਈ ਆ ਬਾਈ ਜੀ ਕੋਲੇ। ਸੀਲ ਸਾਊ ਆ, ਉੱਪਰਾ ਉਪਰਾ ਝੋਟੀ ਜਮਾ ਨਹੀਂ ਕਰਦੀ। ਆ ਝੋਟੀਆਂ ਵੀ ਤੋਰ ਸਕਦੇ ਆਪਾਂ, ਵੇਖੋਗਾ ਤੋਰ ਕੇ।
ਹਾਂਜੀ, ਤੋਰ ਦਾਂਗੇ।
ਜੇ ਕੱਟੀਆਂ ਥੋੜ੍ਹਾ ਜਿਹਾ ਤੋਰਨਾ ਹੁੰਦੀਆਂ ਤਾਂ ਔਖੀਆਂ, ਮੈਨੂੰ ਪਤਾ, ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਨਹੀਂ ਕਿਹਾ ਸੀ ਵੀ ਤੋਰ ਕੇ ਵਿਖਾ ਦਿਓ। ਚੱਲ ਮਾੜਾ ਜਿਹਾ ਕਰਾ ਦਿਓ ਤੋਰਾ ਚੈੱਕ ਕਰਨ ਵਾਲਿਆਂ ਦਾ, ਬਾਹਰ ਬੂਰ ਨਿਕਲੀ ਵਾਲੇ ਨੂੰ ਪਤਾ ਲੱਗ ਜਾਂਦਾ ਤਸੱਲੀ ਨਾਲ। ਕਈ ਵਾਰੀ ਗਾਹਕ ਨੇ ਕਿਸੇ ਨੇ ਬਾਈ ਐਂ ਮੰਗਾਉਣੀਆਂ ਹੁੰਦੀਆਂ ਯਾਰ, ਅਗਲਾ ਕਹਿੰਦਾ ਬਾਈ ਪੈਸੇ ਤੈਨੂੰ ਪਾਉਣੇ ਆ ਤੇ ਕੱਟੀਆਂ ਭੇਜ ਦੇ। ਸੋਹਣੀਆਂ ਝੋਟੀਆਂ ਵੈਸੇ ਬਾਈ ਤੇਰੀਆਂ, ਪਾਲਣ ਵਾਲਾ ਬੰਦਾ ਕੋਈ ਵਿਚਾਰਾ ਸਾਂਭ ਲੂਗਾ, ਇਹਨਾਂ ਦੀ ਵੀ ਜ਼ਿੰਦਗੀ ਬਣ ਜੂਗੀ। ਸਮਾਈ ਵਾਲੇ ਘਰੇ ਜਾੜੀਆਂ ਤਲਿਆਰੇ ਤਲੂਰੇ ਨੇ ਪਾਏ।
ਹਾਂ,
ਹੱਕ ਵੱਧ ਤੂੰ ਮਗਰ ਜਾ ਕੇ ਬਿੱਲੂ ਓਏ, ਹੱਕ ਦੇ ਮੇਰਾ ਸ਼ੇਰ।
ਸੰਗਲਾਂ ਤੇ ਰੰਗਾਂ ਹੋਣਗੀਆਂ ਪਹਿਲਾਂ।
ਹਾਂਜੀ ਹਾਂਜੀ।
ਆ ਧਲਿਆਰੇ ਧੁਰੇ ਤੁਸੀਂ ਪਾਏ ਆ ਹਨਾ?
ਹਾਂਜੀ
ਲੈ ਦੋਸਤੋ, ਧਲਿਆਰੇ ਧੁਰੇ ਬਾਈ ਨੇ ਪਾਏ ਆ, ਧਲਿਆਰਾਂ ਦੇ ਥੋੜਾ ਜਿਹਾ ਔਲ ਕਰ ਦੇਣਾ ਤੇ ਤੋਰਾ ਤਾਰਾ ਸੋਹਣਾ ਕਰਮ ਵਾਲੀਆਂ ਦਾ, ਕੱਦ ਕਾਠ ਚੰਗਾ। ਮੋੜ ਲਿਓ। ਦੰਦਾਂ 'ਚ ਬਾਈ ਖੀਰੀਆਂ ਹੀ ਆ ਜੀ?
ਹਾਂਜੀ, ਖੀਰੀਆਂ ਜੀ।
ਦੁੱਧ ਦੰਦੀ ਆ ਨਾ?
ਹਾਂਜੀ, ਇੱਕ ਮਹੀਨੇ ਦੀ।
ਗਾਰੰਟੀ ਆ ਦੰਦਾਂ ਖੀਰੀਆਂ ਦੀ?
ਹਾਂਜੀ ਹਾਂਜੀ, ਖੀਰੀਆਂ ਦੀ ਗਾਰੰਟੀ ਹੈ।
ਠੀਕ ਆ, ਠੀਕ ਆ, ਲੈ ਚਲੋ ਬਾਈ ਜੀ। ਬਾਈ ਜੀ ਇਹਦਾ ਗਾਰੰਟੀ ਆ, ਖੀਰੀਆਂ ਹੀ ਆ, ਕੋਈ ਚੈੱਕ ਵੀ ਕਰ ਸਕਦਾ। ਉਹ ਨਵੀਆਂ ਕੱਟੀਆਂ ਬਾਈ ਅੱਜ ਹੀ ਕਹਿੰਦਾ ਘੰਟਾ ਕੀ ਹੋਇਆ ਮੈਨੂੰ ਆਹ ਵੀਡੀਓ ਬਣਾ ਲਗੇ। ਲਓ ਬਾਈ ਜੀ, ਘੰਟਾ ਇੱਕ ਹੀ ਹੋਇਆ। ਦੂਜੀ ਵੀ ਕਰਮ ਵਾਲੀ ਤੋਰ ਕੇ ਵਿਖਾਉਣੇ ਤੁਹਾਨੂੰ। ਕੱਟੀਆਂ ਸੋਹਣੀਆਂ, ਸੀਲ ਸਾਊ ਆ, ਚੰਗੀਆਂ, ਕੱਦ ਕਾਠ ਵਾਲੀਆਂ। ਜੇ ਕੋਈ ਵੀਰ ਦੇ ਪਸੰਦ ਆਵੇ, ਕੱਚੀਆਂ ਹੀ ਖੀਰੀਆਂ ਬਾਈ ਜੀ। ਪਰਲੀ ਕੱਟੀ ਤਾਰਾਂ ਕਰੀ ਜਾਂਦੀ ਮੈਨੂੰ ਲੱਗਦੀ ਨਾ।
ਹਾਂਜੀ ਹਾਂਜੀ।
ਉਹ ਕੱਟੀ ਦਾ ਬਾਈ ਜੀ ਤਾਰਾਂ ਕਰੀ ਜਾਂਦੀ, ਹੀੜ ਚ ਆ ਕੱਟੀ। ਜੇ ਕਿਸੇ ਵੀਰ ਨੇ ਟੀਕਾ ਵੀ ਭਰਵਾਉਣਾ ਹੋਇਆ, ਅੱਜ ਹੀ ਜਾ ਕੇ ਭਰਵਾ ਸਕਦਾ।
ਮੈਂ ਤਿੰਨ ਤਿੰਨ ਮਹੀਨੇ ਨਾ ਆਪਣਾ ਕੱਦ ਹੋਰ ਕਰ ਜਾਣ।
ਹਾਂ, ਇਹ ਨਾ ਕੋਈ ਬਣਵਾਵੇ ਤਾਂ ਹੈ ਤਾਂ ਚੰਗੀਆਂ ਵੈਸੇ ਕੱਟੀਆਂ ਉਮਰ ਦੀਆਂ, ਬਾਲੀਆਂ ਲਵੀਆਂ ਤੇ ਵੈਸੇ ਸੇਵਾ ਵਾਲਾ ਬੰਦਾ ਤਾਂ ਬਾਈ ਟੀਕਾ ਭਰਵਾ ਦੇ, ਕੋਈ ਡਰ ਨਹੀਂਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਲੈ ਬਾਈ ਜੀ, ਇਹਦੀ ਵੀ ਕਰਮ ਵਾਲੀ ਦੀ ਤੋਰ ਚਾਲ ਚੈੱਕ ਕਰੋ, ਤੋਰਾ ਤਾਰਾ ਸੋਹਣਾ। ਮੋੜ ਲਿਆਓ ਜੀ, ਬਾਹਰ ਕੱਢ ਕੇ ਵੀ ਵਿਖਾ ਦੂੰਗਾ ਤੁਹਾਨੂੰ। ਸਿੰਗੀ ਸੁੰਗੀ ਸੋਹਣੀ ਆ ਦੋਸਤੋ। ਕਿਸੇ ਵੀ ਵੀਰ ਦੇ, ਭਰਾ ਦੇ, ਭੈਣ ਦੇ ਪਸੰਦ ਆਵੇ, ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ। ਨੰਬਰ ਆਪਾਂ ਬਾਈ ਜੀ ਤੋਂ ਤੁਹਾਨੂੰ ਪੁੱਛ ਵੀ ਦਿੰਨੇ ਆ ਤੇ ਸਕਰੀਨ ਤੇ ਵੀ ਨੰਬਰ ਚੱਲੂਗਾ। ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ ਬਾਈ ਜੀ ਦੇ ਨਾਲ। ਕੱਟੀਆਂ ਬਹੁਤ ਸੋਹਣੀਆਂ ਸੁਨੱਖੀਆਂ ਤੇ ਮੱਝ ਦਾ ਵੀ ਕੋਈ ਲੇਖਾ ਨਹੀਂ ਜੀ, ਮੱਝ ਵੀ ਚੰਗੀ ਆ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ।
ਠੀਕ ਹੈ, ਇੱਕ ਵਾਰੀ ਫਿਰ ਦੱਸ ਦਿਓ।
ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ।
ਲੈ ਵੀ ਦੋਸਤੋ, ਬਾਈ ਜੀ ਦਾ ਮੋਬਾਈਲ ਨੰਬਰ ਆ ਇਹ, ਤੇ ਚੱਲਦੇ ਮੋਬਾਈਲ ਨੰਬਰ ਤੇ ਸੰਪਰਕ ਕਰ ਲਿਓ ਕਿਸੇ ਵੀ ਵੀਰ ਦੇ ਪਸੰਦ ਆਉਣ।
ਸਾਰੇ ਦੋਵੇਂ ਕੱਟੀਆਂ ਥਣਾਂ ਥੁਣਾਂ ਦੀ ਗਾਰੰਟੀ ਜੀ ਉਹ।
ਕੱਟੀਆਂ ਵੀ ਥਣਾਂ ਦੀਆਂ ਬਾਈ ਜੀ ਸੋਹਣੀਆਂ, ਅੱਖਾਂ ਦੀਆਂ ਸੋਹਣੀਆਂ, ਸਿੰਗ ਬਾਈ ਜੀ ਕੁੰਡੇ ਆ, ਪਿੱਠ ਪੁੜੇ ਦਾ ਚੱਕਵਾਂ। ਕਿਸੇ ਵੀ ਵੀਰ ਦੇ ਪਸੰਦ ਆਉਣ, ਬੇਫਿਕਰਾ ਹੋ ਕੇ ਮੰਗਾ ਲਵੇ ਬਾਈ ਜੀ। ਕੱਟੀਆਂ ਸਾਫ ਸੋਹਣੀਆਂ ਬਹੁਤ ਆ। ਤੇ ਝੋਟੀ ਜੇ ਕਿਸੇ ਵੀਰ ਨੇ ਚੋ ਚਵਾ ਕੇ ਵੇਖਣੀ ਹੋਵੇ, ਸੀਲ ਸਾਊ ਆ। ਪਹਿਲਾਂ ਬਾਈ ਵੈਸੇ ਹੀ ਬਹਿ ਗਿਆ ਸੀਗਾ ਹੇਠਾਂ ਤੇ ਨਹੀਂ ਹਿੱਲੀ ਸੀ, ਹੁਣ ਮੇਰਾ ਕੈਮਰਾ ਨੇੜੇ ਕਰਨ ਦੇ ਕਾਰਨ ਹੀ ਹਿੱਲ ਗਈ ਆ ਝੋਟੀ ਦਾ। ਵੈਸੇ ਪਸਮਾ ਕਰਿਆ ਬਾਈ ਤੇਰੇ ਹੱਥ ਲਾਉਣ ਨਾਲ।
ਹਾਂਜੀ ਹਾਂਜੀ, ਸੀਲ ਬਾਈ।
ਚਲੋ ਠੀਕ ਆ ਬਾਈ ਜੀ, ਕਿਸੇ ਵੀ ਵੀਰ ਨੂੰ ਵੀਡੀਓ ਸੋਹਣੀ ਲੱਗੇ, ਸ਼ੇਅਰ ਤੇ ਲਾਈਕ ਕਰ ਲਿਓ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।